ਸਤਿ ਸ੍ਰੀ ਅਕਾਲ ਵੀਰ ਜੀ, ਸੋਨੂੰ ਰੰਧਾਵਾ ਡੇਅਰੀ ਫਾਰਮ ਤੇ ਵੀਰ ਜੀ ਪੈਰ ਭਰੀ ਸਤਿ ਸ੍ਰੀ ਅਕਾਲ ਜੀ। ਭਾਜੀ ਤੁਹਾਨੂੰ ਝੋਟੀ ਅੱਜ ਨੀਲੀ ਰਾਵੀ ਵਿਖਾਉਣ ਲੱਗੇ ਆ, ਮੂੰਹ ਤੋਂ ਚਾਰ ਦੰਦ ਆ ਤੇ ਡਾਇਮੰਡ ਪੀਸ ਆ, ਟੌਪ ਦੀ ਚੀਜ਼। ਝੋਟੀ ਕੋ ਇਸ ਵਕਤ ਅੱਠ ਤੋਂ ਨੌਂ ਦਿਨਾਂ ਦੀ ਸੂਈ ਕੋ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਹੋਊਗਾ। ਵੀਰ ਜੀ ਭਰਾ ਤੁਹਾਡੇ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਆਪਣਾ ਫੋਨ ਨੰਬਰ ਤੁਹਾਡੇ ਭਰਾ ਦਾ ਹੈਗਾ ਨੌਂ ਅੱਠ ਸੱਤ ਤਿੰਨ ਅੱਠ ਚਾਰ ਨੌਂ ਸੱਤ ਇੱਕ ਪੰਜ। ਆਪਣਾ ਅੱਡਾ ਮੇਨ ਅੱਡਾ ਅਚਲ ਸਾਹਿਬ ਲਾਗੇ ਲੱਗਦਾ ਵਾ। ਅਚਲ ਸਾਹਿਬ ਤੋਂ ਦੋ ਕਿਲੋਮੀਟਰ ਲਹਿੰਦੇ ਪਾਸੇ ਪਿੰਡ ਆ। ਉਧਰ ਆਵਾਜ਼ ਨਹੀਂ ਜਾਂਦੀ, ਐ ਕਰਕੇ ਫੜ ਕੇ ਰੱਖੋ, ਆਵਾਜ਼ ਐਂ ਦੀ ਖਿੱਚਣੀ ਹੁੰਦੀ ਆ। ਤੇ ਪਿੰਡ ਆਪਣਾ ਵੀਰ ਜੀ ਜੈਤੋ ਸਰਜਾ ਜੇ, ਸਾਰੇ ਵੀਰਾਂ ਨੂੰ ਪਤਾ ਹੋਊਗਾ। ਤੇ ਅੱਜ ਤੁਹਾਨੂੰ ਝੋਟੀ ਪਹਿਲਾ ਸੂਆ ਤਾਂ ਵਿਖਾਲਣ ਦਾ ਰੀਜ਼ਨ ਆ ਵੀ ਵੀਰ ਭੈਣ ਭਰਾ ਆਪੇ ਵੇਖ ਕੇ ਦੱਸਣ ਵੀ ਪਹਿਲਣ ਕੱਟੀ ਨੇ ਇਹੋ ਜਿਹਾ ਥਣ ਲੇਵਾ ਨਹੀਂ ਜੇ ਲੱਗਦਾ। ਸਿੰਗ ਸ਼ਿੰਗਾਰ ਬਿਊਟੀ ਵੇਖੋ ਭਾਜੀ, ਪਹਿਲੋਂ ਇਹਦੀ ਬਿਊਟੀ ਵੇਖੋ, ਚੈੱਕ ਕਰੋ। ਆਓ ਛੋਟੋ ਦਾ ਬੱਚਾ ਮੰਨ ਗਾਲੀ ਪਹਿਲਾਂ ਜਾ ਕੇ ਵੇਖੋ, ਬਿਊਟੀ ਇਹਦੀ ਚੈੱਕ ਕਰੋ ਭਾਜੀ। ਛੋਟਾ ਛੋਟਾ ਥਣ, ਛੋਟਾ ਛੋਟਾ ਸਿੰਗ ਲੱਗਾ। ਤੇ ਥਣ ਲੇਵੇ ਦੀ ਗੱਲ ਕਰੀਏ ਤੇ ਥਣ ਲੇਵਾ ਵੇਖੋ ਭਾਜੀ ਝੋਟੀ ਨੂੰ, ਡਾਇਮੰਡ ਪੀਸ, ਡਾਇਮੰਡ ਚੀਜ਼ਾਂ ਜੇ ਭਾਜੀ। ਵੇਖੋ ਭਾਜੀ, ਫੇਰ ਤੁਹਾਨੂੰ ਤੋੜ ਕੇ ਵਿਖਾਲਦੇ ਆ। ਵੇਖੋ ਭਾਜੀ ਚੀਜ਼ ਵੇਖੋ, ਬਿਊਟੀ ਬਿਆਟੀ, ਥੱਲੇ ਆਰਡਰ ਕੁਆਲਿਟੀ ਦੀ, ਪਿੱਛੇ ਥਣ ਲੇਵੇ ਦਾ ਚੈੱਕ ਕਰੋ ਵੀ ਇਹੋ ਜਿਹਾ ਥਣ ਲੇਵਾ ਭਾਜੀ ਨਹੀਂ ਜੇ ਲੱਗਦਾ ਪਹਿਲਣ ਕੱਟੀ ਨੂੰ। ਵੇਖੋ ਚੈੱਕ ਕਰੋ ਭਾਜੀ। ਫੇਰ ਤੋੜ ਦਿੰਨੇ ਆ ਵੀਰ ਜੀ, ਲੰਮੀ ਤੋੜ ਕੇ ਵਿਖਾਲ ਦਿੰਨੇ ਆ। ਝੋਟੀਆਂ ਮੌਕੇ ਦੀਆਂ ਅੱਜ ਬਾਰਾਂ ਪੰਦਰਾਂ ਝੋਟੀਆਂ ਤੁਹਾਡੇ ਭਰਾ ਦੇ ਫਾਰਮ ਤੇ ਆਈਆਂ ਜੇ। ਵੇਖੋ ਭਾਜੀ ਚੀਜ਼ ਵੇਖੋ, ਇਹੋ ਜਿਹੀ ਚੀਜ਼ਾਂ ਦਾ ਸ਼ੋਅ ਕੁਆਲਿਟੀ 'ਚ ਨੰਬਰ ਪੈਂਦੇ ਜੇ ਭਾਜੀ। ਤੇ ਚਾਰ ਦੰਦ ਪਹਿਲਾ ਸੂਆ ਨੀਲੀ ਰਾਵੀ ਝੋਟੀ ਤੇ ਮਗਰ ਨੀਲੀ ਰਾਵੀ ਕੱਟੀ ਆ। ਤੁਹਾਨੂੰ ਵਿਖਾਲਦੇ ਆ ਰਹੇ ਹੋ ਵੀਰ ਜੀ, ਜਿਹੜਾ ਮੰਨ ਕੇ ਚਲੋ ਵੀਰ ਭੈਣ ਭਰਾ ਆਪਣਾ ਲੈ ਗਿਆ ਝੋਟੀ ਤੇ ਯਾਦ ਕਰੂਗਾ ਵੀ ਕੋਈ ਚੀਜ਼ ਦਿੱਤੀ ਸੀ। ਪਿੱਠ ਪੁੜੇ ਦੀ ਚੀਜ਼ ਵੇਖੋ। ਤੇ ਜੇ ਗੱਲ ਕਰੀਏ ਆਰਡਰ ਦੀ, ਥਣ ਲੇਵੇ ਦੀ, ਤੇ ਵੇਖੋ ਇਧਰ ਆਂਚਲ, ਕੱਲਾ ਕੱਲਾ ਆਂਚਲ ਲੱਗਾ ਜੇ। ਤੇ ਜੇ ਗੱਲ ਕਰੀਏ ਗੁੱਠਾਂ ਦੀ ਤੇ ਗੁੱਠਾਂ ਵੀ ਤੁਹਾਨੂੰ ਵੇਖ ਲਓ ਵਿਖਾਲਦੇ ਆ ਭਾਜੀ। ਵੇਖੋ ਭਾਜੀ ਕੱਲਾ ਕੱਲਾ ਠੰਡੀ ਵੇਖ ਲਓ, ਬੱਚੇ ਤੋਂ ਬਿਨਾਂ ਹੀ ਭਾਵੇਂ ਇਦਾਂ ਧਾਰ ਦੇ ਕੇ ਬਹਿ ਜਾਓ ਥੱਲੇ, ਇੰਨੀ ਠੰਡੀ ਜੇ। ਵੇਖੋ ਕੱਲਾ ਕੱਲਾ ਥਣ ਨੁੱਕਰਾਂ ਚੌਵਾਂ ਤੇ, ਕੈਮਰੇ 'ਚ ਥਣ ਨਹੀਂ ਜੇ ਆ ਰਿਹਾ। ਵੇਖੋ ਆਹ ਚੀਜ਼ਾਂ ਦਾ ਮੁੱਲ ਪੈਂਦਾ ਜੇ ਭਾਜੀ। ਸੋਨੂੰ ਰੰਧਾਵਾ ਡੇਅਰੀ ਫਾਰਮ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦਾ ਤੇ ਇਹੋ ਜਿਹੀਆਂ ਤੁਹਾਡੇ ਰੂਬਰੂ ਕਰਾਉਂਦਾ ਜੇ। ਐਵੇਂ ਨਹੀਂ ਤੁਹਾਡੇ ਭਰਾ ਦਾ ਨਾਂ ਚੱਲਦਾ, ਤਾਂ ਹੀ ਚੱਲਦਾ ਜੀ ਇਹੋ ਜਿਹੀਆਂ ਡਾਇਮੰਡ ਚੀਜ਼ਾਂ।
ਲੈ ਕੇ ਆਉਂਦਾ ਤੇ ਡੇਢ ਡੇਢ ਬਾਲਟੀ ਟਾਈਮ ਦਾ ਦੁੱਧ ਕੱਢਦੀਆਂ। ਵੇਖੋ ਇਧਰੋਂ ਵੀ ਤੇ ਇਧਰੋਂ ਵੀ, ਵੇਖੋ ਇੱਧਰ ਚੀਜ਼ਾਂ ਤੇ ਪਿੱਠ ਪੁੜਾ ਵੇਖੋ, ਵੱਡੀ ਵੇਖੋ ਝੋਟੀ। ਤੇ ਜੇ ਗੱਲ ਠੰਡੀ ਧੀਰੀ ਦੀ ਕਰੀਏ ਤੇ ਵੇਖੋ ਇੱਧਰ, ਐਦਾਂ ਹੀ ਭਾਵੇਂ ਧਾਰ ਦੇ ਕੇ ਝੋਟੀ ਦੇ ਥੱਲੇ ਬਹਿ ਜਾਓ। ਵੇਖੋ ਵੇਖੋ, ਆਹ ਵੇਖੋ ਥਣ ਦਾ ਸਾਈਜ਼ ਵੇਖੋ, ਥਣ ਵੇਖੋ ਭਾਜੀ, ਆਹ ਨਾੜਾਂ ਵੇਨਸ ਵੇਖੋ, ਵੇਨਸ ਨਾੜਾਂ ਨੂੜਾਂ ਵੇਖੋ ਭਾਜੀ, ਵੇਖੋ ਭਾਜੀ ਬਿਊਟੀ। ਆਓ ਤੁਹਾਡੀ ਗੱਲ ਭਰਾ ਨਾਲ ਕਰਾਉਂਦੇ ਆ। ਹਾਂਜੀ ਭਾਜੀ, ਹੋਰ ਜਾਣਕਾਰੀ ਭਾਜੀ, ਆਪਣੇ ਕੋਲ ਝੋਟੀਆਂ ਬਾਰਾਂ ਤੋਂ ਪੰਦਰਾਂ ਜੇ ਟੌਪ ਦੀਆਂ ਮੋਹਰਾ ਨਸਲ ਦੀਆਂ, ਵੇਖ ਲਓ ਖਚਾ ਖਚ ਫਾਰਮ ਭਰਿਆ ਜੇ, ਕੋਈ ਐ ਨਾ ਕਵੇ ਵੀ ਨਹੀਂ ਹੈਗੀਆਂ। ਆਪਣੇ ਕੋਲ ਇੱਕ ਲੱਖ ਪੈਂਹਠ ਹਜ਼ਾਰ ਤੋਂ ਲੈ ਕੇ ਤੇ ਦੋ ਢਾਈ ਲੱਖ ਰੁਪਏ ਤੱਕ ਝੋਟੀਆਂ ਜੇ ਟੌਪ ਦੀਆਂ। ਇੱਕ ਝੋਟੀ ਬੱਚਾ ਮਰੀ ਵੀ ਹੈਗੀ ਜੇ, ਸੋਲਾਂ ਕਿਲੋ ਦੁੱਧ ਜੇ ਉਹਦੇ ਕੋਲ, ਪੰਦਰਾਂ ਦੱਸਾਂਗੇ, ਉਹਦਾ ਭਾਅ ਜਾਇਜ਼ ਜੇ ਬਿਲਕੁਲ ਹੀ। ਫੋਨ ਨੰਬਰ ਤੁਹਾਡੇ ਭਰਾ ਦਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।